ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਕੋਲੇ ਤਿੰਨ ਵੱਛੀਆਂ ਨੇ ਬਾਈ, ਤਿੰਨੇ ਟੌਪ ਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ।
Mobile number?
6280218644 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ?
ਇਹ ਡਾਕਟਰ ਹੈਗਾ 11-12 ਮਹੀਨਿਆਂ ਦਾ ਬੱਚਾ।
ਓਕੇ।
ਕੁਆਲਿਟੀ ਪੂਰੀ ਚੰਗੀ ਹੈਗੀ।
ਸਹੀ ਆ।
ਤੇ ਇੱਕੇ ਡੈਰੀ ਚੋਂ ਲਈਆਂ ਆਪਾਂ ਇਹ।
ਠੀਕ ਹੈ ਜੀ।
ਮੰਨ ਕੇ ਚਲੋ ਵੀ ਬਾਈ ਦੀਆਂ 25-26 ਕੁ ਗਾਈਆਂ ਰੱਖੀਆਂ ਹੋਈਆਂ ਸੀਗੀਆਂ ਜਿੱਥੋਂ ਲਈਆਂ।
ਠੀਕ ਹੈ ਬਾਈ।
ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ।
ਕੁਆਲਿਟੀ ਬਹੁਤ ਚੰਗੀ ਹੈ, ਪ੍ਰਿੰਟ ਚੰਗਾ, ਬਰੀਡ ਚੰਗੀ ਹੈ, ਫੇਸ ਬੜਾ ਪਿਆਰਾ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾ
ਬਹੁਤ ਜ਼ਿਆਦਾ ਚੰਗੀ ਕੁਆਲਿਟੀ ਹੈਗੀ ਵੱਛੀ ਦੀ।
ਫੇਸ ਫੂਸ ਦੇਖੋ ਹਨਾ, ਚੰਗੀ, ਸਨੱਖ ਪੁਣਾ ਫੁੱਲ।
ਫੇਸ ਦੇਖ ਵੱਛੀ ਦਾ, ਢਾਂਚਾ, ਢਾਂਚਾ ਦੇਖ ਬੈਕ ਸਾਈਡ ਦਾ, ਖੜਨ ਦਾ ਸਟਾਈਲ ਦੇਖ ਵੱਛੀ ਦਾ। ਪਿੱਠ ਪੁੜੇ ਦੀ ਚੌੜਾਈ ਚੜੂਈ ਪੂਰੀ ਫੁੱਲ ਆ ਬੈਕ ਸਾਈਡ ਦੀ।
ਸਹੀ ਗੱਲ ਆ। ਤੇ ਵੱਡੀ ਗੱਲ ਆ ਜਿਹੜੀ, ਮੁੱਲ ਵੀ ਬਾਈ ਦਾ ਅੱਜ ਜਮਾ ਜਾਇਜ਼ ਆ।
ਜਮਾ ਜਾਇਜ਼ ਆ ਬਾਈ।
ਮੁੱਲ ਆ, ਬਾਈ ਨਾਲ ਗੱਲ ਹੋਈ ਸੀ, ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਆ, ਬਾਹਲੇ ਮੁੱਲ ਨਹੀਂ ਕਰਨੇ, ਠੀਕ ਆ ਕਿ ਨਹੀਂ? ਤੇ ਤੋਰਾ ਦੇਖੋ, ਬਰੀਡ ਦੇਖੋ ਬਾਈ, ਟੀਕਾ ਛੇਤੀ ਲੈ ਲੂ ਹਨਾ?
ਹਾਂ ਬਾਈ ਡਾਕਟਰ, ਟੀਕਾ ਬਹੁਤ ਛੇਤੀ ਲੈ ਲੂਗੀ ਵੱਛੀ। ਬਹੁਤ ਜ਼ਿਆਦਾ ਚੰਗੀ ਹੈਗੀ, ਗਾਈਆਂ ਬਹੁਤ ਜ਼ਿਆਦਾ ਚੰਗੀਆਂ ਸੀ ਜਿਨ੍ਹਾਂ ਦੀਆਂ ਵੱਛੀਆਂ ਇਹ।
ਓਕੇ ਬਾਈ।
ਹਾਂਜੀ।
ਬਰੀਕੀ ਚ ਬੱਚਾ ਬਾਈ, ਦੁੱਧ ਵਾਲਾ ਪੀਸ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਚਾਰ ਥਣ ਨੇੜਿਓਂ ਚੈੱਕ।
ਚਾਰ ਹੀ ਥਣ ਆ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ।
ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਆ। ਕਿਆ ਬਾਤ ਹੈ, ਝੋਲੀ ਬਹੁਤ ਚੰਗੀ ਹੈ ਨਾ।
ਬਹੁਤ ਜ਼ਿਆਦਾ ਚੰਗੀ ਡਾਕਟਰ ਝੋਲੀ ਹੈਗੀ ਵੱਛੀ ਦੀ।
ਚਾਰ ਹੀ ਥਣ।
ਤੇ ਥੱਲੇ ਥਣ ਝੋਲੀ ਦੀ ਬਹੁਤ ਜ਼ਿਆਦਾ ਸਾਫ਼ ਹੈਗੀ। ਬਾਕੀ ਥਣ ਵੀ ਆ ਬਰੀਕ ਜਿਹੇ ਨਹੀਂ, ਮੋਟੇ ਮੋਟੇ ਥਣ ਆ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਰਹੂ ਜਾਇਜ਼ ਜਿਹਾ?
ਮੁੱਲ ਡਾਕਟਰ ਕੱਲੀ ਦਾ 25,000 ਰੁਪਇਆ ਦੇਣ ਲੈਣ ਵਾਲਾ।
25,000 ਰੁਪਏ।
ਹਾਂ, ਨਾ 28 ਆ, ਨਾ 26 ਆ, ਨਾ 30 ਆ, ਆਪਾਂ ਮਾਣ ਤਾਣ ਕਰਾਂਗੇ ਵਿੱਚੋਂ ਜਾਇਜ਼ ਆ।
ਜੇ ਵੀਰੇ ਕੋਈ ਤਿੰਨੇ ਇਕੱਠੀਆਂ ਲਵੇ?
ਜੇ ਕੋਈ ਤਿੰਨੇ ਇਕੱਠੀਆਂ ਲਵੇ ਡਾਕਟਰ, ਬਾਹਲਾ ਭਕਾਈ ਹੈਗੀ, 70,000 ਰੁਪਏ ਦੇ ਵਿੱਚ ਪਹੁੰਚ ਕਰ ਦਿਆਂਗੇ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਤਿੰਨੋਂ ਇਕੱਠੀਆਂ ਲਓਗੇ ਬਾਈ ਕਹਿੰਦਾ 70,000 ਦੇ ਵਿੱਚ ਪਹੁੰਚ ਆ ਜਿਹੜੀ ਕਰ ਦਿਆਂਗੇ। ਜਮਾ ਜਾਇਜ਼ ਮੁੱਲ ਰਹਿ ਜਾਣਾ, ਕਿਉਂ ਪਹੁੰਚ ਵੀ ਹੋ
ਤੇ ਆ ਵੱਡੀਆਂ ਵੱਛੀਆਂ ਦੇ ਟੀਕੇ ਭਰੇ ਵਾ ਦੋਵਾਂ ਦੇ।
ਠੀਕ ਆ ਬਾਈ।
ਹਾਂਜੀ। ਆ ਵੱਛੀ ਹੈਗੀ ਜਿਹੜੀ ਹੈ ਨਾ, ਵੱਛੀ ਥੱਲੇ ਝੋਲੀ ਦਿਖਾ ਦੇ ਪਹਿਲਾਂ ਤਾਂ।
ਝੋਲੀ ਦੇ ਕਮਾਲ ਦੀ ਆ, ਬਹੁਤ ਚੰਗੀ ਝੋਲੀ, ਕੱਲਾ ਕੱਲਾ।
ਪਹਿਲਾਂ ਝੋਲੀ ਦਿਖਾ ਦੇ, ਬਾਕੀ ਸ਼ਾਈਨਿੰਗ ਦੇਖ ਵੱਛੀ ਦੇ ਵਿੱਚ।
ਸ਼ਾਈਨਿੰਗ, ਪ੍ਰਿੰਟ, ਫੇਸ, ਬੋਦੀ,
ਬਿਊਟੀ, ਕੁਆਲਿਟੀ, ਬਹੁਤ ਜ਼ਿਆਦਾ ਸੋਹਣਾ ਢਾਂਚਾ ਹੈਗਾ ਡਾਕਟਰ।
ਤੇ ਮੁੱਲ ਵੀ ਯਾਰ ਬਾਈ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ। ਫੇਸ ਬਿਊਟੀ ਪੂਰੀ ਬਰੀਕੀ ਚ ਦੇਖੋ, ਉੱਤੋਂ ਪੱਧਰ।
ਫੇਸ ਦੇਖ ਵੱਛੀ ਦਾ, ਢਾਂਚਾ ਦੇਖੀ ਵੱਛੀ ਦਾ। ਪਸਲੀਆਂ ਜਿਵੇਂ ਕਹਿੰਦੇ ਆ, ਸਾਰੀਆਂ ਕਰੈਕਟਰ ਪੂਰੇ ਫੁੱਲ ਦਿਖਾਉਂਦੀ ਆ ਵੱਛੀ ਆਪਦੇ। ਬੈਕ ਸਾਈਡ ਦੀ ਚੌੜਾਈ ਚੱਕਵੀਂ ਪੂਰੀ ਫੁੱਲ ਆ ਪਿੱਛੇ ਦੀ।
ਸਹੀ ਆ ਬਾਈ।
ਹਾਂ।
ਸਹੀ।
ਢਾਂਚਾ ਦੇਖ ਵੱਛੀ ਦਾ ਤੂੰ।
ਕਿਆ ਬਾਤ।
ਫੇਸ ਦੇਖ ਵੱਛੀ ਦਾ।
ਬਿਊਟੀ ਚੈੱਕ ਕਰ ਕਰਮਾਂ ਦੀ ਕਿ ਨਹੀਂ, ਇੱਕ ਨੰਬਰ।
ਬਹੁਤ ਜ਼ਿਆਦਾ ਚੰਗੀ ਹੈਗੀ ਡਾਕਟਰ ਵੱਛੀ।
ਬਾਕੀ ਯਾਰ ਵੱਡੀ ਗੱਲ,
ਬਾਕੀ ਇਹਦੇ 32 ਦਿਨ ਹੋ ਗਏ ਟੀਕਾ ਲੱਗੇ ਨੂੰ, ਬਾਕੀ ਰਹਿਣਾ ਨਾ ਰਹਿਣਾ ਅਗਲੇ ਦੇ ਕਰਮ ਆਗੇ।
ਸਹੀ ਆ।
ਪੈਪਰ ਦਾ ਸੀਮਨ ਲੱਗਿਆ ਵਾਗਾ।
ਠੀਕ ਆ।
ਤੇ ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ।
ਠੀਕ ਆ ਬਾਈ।
ਕੁਆਲਿਟੀ ਇੱਕ ਨੰਬਰ ਆ ਬਈ।
ਤੇ 40 1 27 ਦੀ ਇਹ ਖੁਦ ਹੈਗੀ ਰਾਈਫਲ ਬੁੱਲ ਦੀ, ਤੇ ਜਿਹੜੀ ਇਹਦੂੰ ਪਹਿਲਾਂ ਲਈ ਸੀ, ਲਿਆਂਦੀ ਹੈ ਨਿੱਕੀ ਵੱਛੀ, ਉਹ 40 1 23 ਦੀ ਹੈਗੀ ਜੀ।
ਠੀਕ ਹੈ ਬਾਈ।
ਹਾਂਜੀ। ਬਾਕੀ ਵੱਛੀ ਦਾ ਕਰੈਕਟਰ ਸਾਫ ਸੁਥਰੀ, ਐ ਨਹੀਂ ਹੈਗਾ ਗੱਲ ਵੀ ਜਾਨਵਰ ਲੱਤਾਂ ਛੜਾਈਆਂ ਵਾਲੇ ਹੋਣਗੇ ਲੈ।
ਜਿਵੇਂ ਮਰਜ਼ੀ ਕਹਿਣਾ ਸੀਲ ਲੈ, ਕਿਆ ਬਾਤ ਆ।
ਚਾਹੇ ਐਂ ਬੈਠਾ ਰਹੇ ਥੱਲੇ। ਤੇ ਥਣ ਵੀ ਚਾਰ ਐ, ਚਾਹੇ ਮੂਹਰ ਦੀ ਵੀ ਦਿਖਾ ਦੇ ਕੈਮਰੇ ਨਾਲ ਡਾਕਟਰ।
ਠੀਕ ਆ। ਲੈ ਚਾਰ ਥਣ ਬਈ, ਕੱਲਾ ਕੱਲਾ ਥਣ, ਕਿਆ।
ਦੇਖ। ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਹੈਗੀ।
ਬਹੁਤ ਚੰਗੀ ਝੋਲੀ ਆ। ਕੀ ਮੁੱਲ ਆ ਫਿਰ ਇਹਦਾ?
ਕੱਲੀ ਵੱਛੀ ਦਾ ਡਾਕਟਰ ਮੁੱਲ 32,000 ਇਹਦਾ।
32,000 ਰੁਪਏ ਮੁੱਲ ਆ, ਮਾਣ ਤਾਣ ਹੋ ਜਾਊਗਾ ਬਾਈ, ਕੋਈ ਚੱਕਰ ਨਹੀਂ।
ਬਸ ਜਿਹੜਾ 70 ਕਰਤਾ ਰੇਟ, ਬਸ ਛੋੜ ਹੀ ਕਰਾਂਗੇ ਆਪਾਂ ਤੇ ਜਾਂ ਪਹੁੰਚ ਕਰਾਂਗੇ।
ਠੀਕ ਆ।
100 125 ਕਿਲੋਮੀਟਰ ਤੱਕ ਦੀ। ਉਹਦੇ ਵਿੱਚੋਂ ਕੋਈ ਬਾਹਲੀ ਗੁੰਜਾਇਸ਼ ਨਹੀਂ ਵੀ ਬੰਦਾ 50 ਲਾ ਲੇ, 60 ਲਾ ਲੇ, ਉਹਦਾ ਕੋਈ ਸਵਾਦ ਲੈਣ ਦਾ ਫਾਇਦਾ ਹੀ ਨਹੀਂ।
ਸਹੀ ਗੱਲ ਆ ਬਾਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਿਆ।
ਭਾਈ ਤੈਨੂੰ ਪਤਾ ਅੱਜ ਕੱਲ ਮਾਰਕੀਟ ਦੇ ਵਿੱਚ ਜਿਵੇਂ ਕਹਿੰਦਾ ਕੰਪੀਟੀਸ਼ਨ ਵਾਲਾ ਕੰਮ ਹੀ ਹੈ, ਹਰੇਕ ਬੰਦਾ ਹੀ ਵੱਛੀਆਂ ਦਾ ਕੰਮ ਕਰਦਾ ਹੈਗਾ, ਪਤਾ ਹੀ ਹੈਗਾ ਵੀ ਰੇਟਾਂ ਦਾ ਕੀ ਹੈਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਬਾਈ ਲਾਸਟ ਫੇਸ ਦਿਖਾ ਦੇ ਕਰਮ ਵਾਲੀ ਦਾ ਬਾਈ।
ਮੈਂ ਕਿਹਾ ਡਾਕਟਰ ਤਾਂ ਨਗੀਨਾ ਹੀ ਆ ਵੱਛੀ। ਵੱਛੀ ਕਾਹਦੀ ਹੈਗੀ?
ਚੈੱਕ ਕਰ ਲੈ ਕਰਮ ਵਾਲੀ ਦੀ।
ਲੈ ਬੱਚਾ ਜਿਵੇਂ ਕਹਿੰਦੇ ਹਜੇ ਦਿਨ ਹੀ ਹੋਏ ਹੈਗੇ ਦੰਦ ਸਿੱਟੇ ਨੂੰ। ਦੰਦ ਦਿਖਾਉਣੇ ਆ ਪੱਟ ਕੇ, ਹਜੇ ਬਰਾਬਰ ਨਹੀਂ ਕਰੇ ਦੋਂਦ ਵਾਲੇ।
ਠੀਕ ਆ।
ਹਾਂ, ਕੱਚੀ ਦੋਂਦੀ ਵੱਛੀ ਹੈਗੀ, ਕੱਚੀ ਦੋਂਦੀ ਕਹ ਲੋ ਚਾਹੇ ਖੀਰੀ। ਵੱਛੀ ਦਾ ਫੇਸ ਦੇਖ, ਢਾਂਚਾ ਦੇਖ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਫੁੱਲ ਬਰੀਡ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ। ਹਾਈਟ, ਲੈਂਥ, ਸਟਰਕਚਰ, ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦਾ ਚੰਗੀ ਹੈਗੀ।
ਸਹੀ ਗੱਲ ਆ ਬਾਈ ਦਾ। ਕੱਦ ਬਹੁਤ ਆ ਯਾਰ ਵੱਛੀ ਦਾ ਨਾ।
ਤੇ ਇਹਦੇ ਡਾਕਟਰ ਕੈਸਨੋਵਾ ਦਾ ਸੀਮਨ ਲੱਗਿਆ ਹੋਇਆ।
ਠੀਕ ਆ ਬਾਈ।
ਹਾਂਜੀ।
ਝੋਲੀ ਕਿਵੇਂ ਆ ਬਾਈ?
ਮੈਂ ਕਿਹਾ ਥਣ ਚਾਰ ਹੀ ਹੋਣਗੇ, ਗਾਰੰਟੀ ਹੋਊ ਚੀਜ਼ਾਂ ਦੀ।
ਲੈ ਚਾਰ ਥਣ ਬਾਈ, ਕੱਲਾ ਕੱਲਾ।
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ।
ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ ਯਾਰ। ਤੋਰਾ ਦੇਖੋ, ਬਰੀਕੀ ਚ ਬਹੁਤ ਆ, ਜਾਤ ਵਾਲੀ ਵੱਛੀ ਆ।
ਵੱਛੀ ਦੇਖ।
ਫੇਸ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੱਛੀ ਚ ਫੁੱਲ ਆ ਬਾਈ, ਕਿਆ ਬਾਤ ਆ। ਸਿੰਗਲ ਦਾ ਇਹਦਾ ਮੁੱਲ ਬਾਈ?
ਇਹਦਾ ਹੀ ਮੁੱਲ ਡਾਕਟਰ 32 ਹੈ ਵੀ 30 ਦੀ ਦੇਵਾਂਗੇ। ਇਹਨਾਂ ਦੋਵਾਂ ਦੇ, ਇਹਦੇ ਅੱਜ 32ਵਾਂ ਦਿਨ ਸੀਗਾ ਪਹਿਲਾਂ 2 ਨੰਬਰ ਵਾਲੀ ਦੇ, ਤੇ ਇਹਦੇ ਅੱਜ 35ਵਾਂ ਦਿਨ ਹੈਗਾ ਟੀਕਾ ਭਰੇ ਨੂੰ।
ਠੀਕ ਆ ਬਾਈ, ਮੁੱਲ ਇਹਦਾ ਹੀ 32,000।
ਇਹਦੇ ਬਿਗ ਸ਼ਾਟ ਦਾ ਸੀਮਨ ਲੱਗਿਆ ਵਾ ਹੈਗਾ।
ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਬਾਹਲੇ ਮੁੱਲ ਨਹੀਂ ਕਰੇ। ਤੇ ਜੇ ਤਿੰਨੋਂ ਇਕੱਠੀਆਂ ਲਓਗੇ
ਬਸ 70 ਦੇ ਵਿੱਚ ਡਾਕਟਰ ਡਨ ਕਰਨੀਆਂ, ਮੁੱਲ 75 ਕਰਾ ਲੇ, 80 ਕਰਾ ਲੇ, ਕੱਲੀ ਛੋੜ ਦੇਣੀ ਆ ਆਪਾਂ ਤੇ ਪਹੁੰਚ ਕਰਨੀ ਆ।
ਓਕੇ ਬਾਈ।
ਉਹ ਗੱਲ ਦਾ ਸਵਾਦ ਲੈਣ ਦਾ ਫਾਇਦਾ ਨਹੀਂ, ਅਗਲਾ 60 ਲਾਉਣ ਵਾਲਾ ਫੋਨ ਹੀ ਨਾ ਲਾਵੇ ਆਪਾਂ ਨੂੰ ਬੇਸ਼ੱਕ।
ਠੀਕ ਆ ਬਾਈ। ਸਹੀ ਗੱਲ ਆ। ਚੰਗੀ ਆ ਵੱਛੀ, ਕੱਦ ਦਿਖਾ ਦੇ ਲੈ ਨਾਲ।
ਨਾਲ ਦੇਖ ਲਾ ਹੁਣ ਤੂੰ, ਮੈਂ ਬਰਾਬਰ ਖੜਾ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈ।
5.75 ਫੁੱਟ ਹਾਈਟ ਆ ਮੇਰੀ।
ਠੀਕ ਆ।
ਤੇ ਜਿਵੇਂ ਕਹਿੰਦਾ 5 ਫੁੱਟ ਪਲੱਸ ਹੋਊਗੀ ਵੱਛੀ ਹਾਈਟ। ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ, ਥੱਲੇ ਥਣ ਝੋਲੀ ਚਾਰ ਹੀ ਥਣ ਹੈ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ।
ਥਣ ਕੱਲਾ ਕੱਲਾ ਥਣ ਬਾਈ, ਇੱਕ ਨੰਬਰ ਝੋਲੀ ਆ ਬਾਈ।
ਤੋਰਾ ਵੀ ਖੋਟ ਨਹੀਂ ਹੋਊ ਕਿਸੇ ਪਸ਼ੂ ਦੇ।
ਸਹੀ ਆ ਬਾਈ, ਮੁੱਲ ਵੀ ਵੱਡੀ ਗੱਲ।
ਬਾਕੀ ਬਰੀਡ ਬੋਦੀ ਦੇਖ ਲਾ ਵੱਛੀ ਦੇ ਫੇਸ ਤੇ ਕਿੰਨੀ ਹੈਗੀ।
ਸਹੀ ਗੱਲ ਆ ਬਾਈ।
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ। ਤੇ ਆਹ ਵੱਛੀ ਦੇਖ ਲੈ ਤੂੰ, ਸ਼ਾਈਨਿੰਗ ਕਿੰਨੀ ਹੈ ਇਹਦੇ ਚ।
ਹਾਂਜੀ, ਬਾਕੀ ਯਾਰ ਉਹ ਪੱਧਰ ਨੇ ਉੱਤੋਂ ਰਾਜੀ ਆ, ਕੋਈ ਲਿੱਸੀਆਂ ਨਹੀਂ।
ਤੇ ਬਾਕੀ ਮੁੱਲ ਵੀ ਡਾਕਟਰ ਜਮਾ ਜਾਇਜ਼ ਹੀ ਆ।
ਮੁੱਲ ਯਾਰ ਜਮਾ ਜਾਇਜ਼ ਆ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ, ਜਿੱਥੇ ਮਰਜ਼ੀ ਪਤਾ ਕਰ
ਆਹ ਵੱਛੀ ਦੇਖ ਲੈ ਹੁਣ ਤੂੰ, ਬੈਕ ਸਾਈਡ ਦਾ ਢਾਂਚਾ ਚੌੜੀ। ਲੋਕਾਂ ਨੇ ਕੱਲੇ ਕੱਲੇ ਦਾ ਮੁੱਲ ਸੁਣਨੇ ਹੋਣ ਤਾਂ ਇਹਨਾਂ ਦਾ ਉਹੀ 90 ਲੱਖ ਬਣ ਜੇ।
ਸਹੀ ਗੱਲ ਆ।
90,000 ਕਰਾ ਲੇ ਬੰਦਾ, ਚਾਹੇ ਲੱਖ ਕਰਾ ਲੇ, ਪਰ ਦੇਣੀਆਂ ਇੰਨੇ ਦੀਆਂ ਆਪਾਂ 70,000 ਫਿਕਸ ਰੇਟ ਹੀ ਆਪਣਾ।
ਠੀਕ ਆ।
ਮਾਣ ਤਾਣ ਨਹੀਂ ਕਰਨਾ ਆਪਾਂ ਛੋੜ ਛੱਪਾ।
ਓਕੇ ਬਾਈ।
ਇਹ ਨਹੀਂ ਹੈਗਾ ਕੋਈ 5-5 10-10 ਹਜ਼ਾਰ ਰੁਪਇਆ ਘੱਟ ਜੂ ਇਹਦੇ ਚੋਂ।
ਠੀਕ ਹੈ ਜੀ, ਧੰਨਵਾਦ।